ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਇਤਿਹਾਸ, ਗੁਰੂ ਸਾਹਿਬ ਜੀ ਦੀਆਂ ਸਾਖੀਆਂ ਜੋ ਵੀ ਗੁਰਮੁਖ ਪਿਆਰਾ ਸੁਣੇਗਾ ਜਾਂ ਸੁਣਾਵੇਗਾ, ਉਹ ਮੁਕਤੀ ਨੂੰ ਪ੍ਰਾਪਤ ਕਰੇਗਾ। ਇਹ ਕਥਨ ਭਾਈ ਬਾਲੇ ਵਾਲੀ ਜਨਮ ਸਾਖੀ ਦੇ ਵਿੱਚ ਕੀਤਾ ਗਿਆ ਹੈ। ਭਾਈ ਬਾਲੇ ਵਾਲੀ ਪੁਰਾਤਨ ਜਨਮ ਸਾਖੀ ਦੇ ਵਿੱਚੋਂ ਅੱਜ ਜੋ ਸਾਖੀ ਲੈ ਕੇ ਹਾਜ਼ਰ ਹੋਏ ਹਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਇੱਕ ਪਠਾਣ ਨੇ ਬੰਦੀ ਬਣਾ ਕੇ ਮੰਡੀ ਵਿੱਚ ਕਿਉਂ ਵੇਚ ਦਿੱਤਾ ਤੇ ਗੁਰੂ ਸਾਹਿਬ ਜੀ ਮਹਾਰਾਜ ਉਹਨਾਂ ਨੂੰ ਕਿਸ ਤਰ੍ਹਾਂ ਸਿੱਧੇ ਰਸਤੇ ਲਿਆਉਂਦੇ ਨੇ, ਆਓ ਇਹ ਸਾਖੀ ਸਰਵਣ ਕਰੀਏ। ਗੁਰੂ ਸਾਹਿਬ ਜੀ ਮਹਾਰਾਜ ਸੰਸਾਰੀ ਜੀਵਾਂ ਨੂੰ ਤਾਰਦੇ ਪਠਾਣਾਂ ਦੇ ਦੇਸ਼ ਪਹੁੰਚੇ। ਉਹਨਾਂ ਲੋਕਾਂ ਦੇ ਵਿੱਚ ਜਾ ਪਹੁੰਚੇ ਜੋ ਨਿਗੁਰੇ ਸਨ, ਪਰਮਾਤਮਾ ਨੂੰ ਨਹੀਂ ਸਨ ਜਾਣਦੇ ਤੇ ਉਹ ਲੋਕਾਂ ਨੂੰ ਚੁੱਕ ਕੇ ਵੇਚ ਦਿਆ ਕਰਦੇ ਸਨ। ਉਸ ਮੰਡੀ ਵਿੱਚ ਗੁਰੂ ਜੀ ਜਾ ਪਹੁੰਚੇ। ਭਾਈ ਬਾਲੇ ਤੇ ਮਰਦਾਨੇ ਨੂੰ ਹੁਕਮ ਕੀਤਾ ਕਿ ਤੁਸਾਂ ਨੇ ਗੁਪਤ ਰਹਿਣਾ ਹੈ। ਆਪ ਗੁਰੂ ਸਾਹਿਬ ਜੀ ਮਹਾਰਾਜ ਇੱਕ ਬਾਲਕ ਦਾ ਬਾਰਾਂ ਸਾਲਾਂ ਦੇ ਦਾ ਰੂਪ ਧਾਰ ਕੇ ਉਸ ਮੰਡੀ ਦੇ ਵਿੱਚ ਜਾ ਪਹੁੰਚੇ। ਇੱਕ ਰੁਹੇਲੇ ਪਠਾਣ ਨੇ ਵੇਖਿਆ ਕਿ ਇਹ ਬਾਲਕ ਇਕੱਲਾ ਹੈ, ਇਸ ਦੇ ਅੰਗ ਸੰਗ ਕੋਈ ਨਹੀਂ। ਗੁਰੂ ਸਾਹਿਬ ਜੀ ਮਹਾਰਾਜ ਨੂੰ ਚੁੱਕ ਕੇ ਆਪਣੇ ਘਰ ਲੈ ਗਿਆ। ਆਪਣੀ ਘਰ ਵਾਲੀ ਨੂੰ ਆਖਦਾ ਕਿ ਆ ਵੇਖ, ਬਾਲਕ ਕਿੰਨਾ ਸੋਹਣਾ, ਇਸ ਦੇ ਚੰਗੇ ਪੈਸੇ ਵਟਾਂਗੇ। ਉਸ ਦੀ ਘਰ ਵਾਲੀ ਆਖਣ ਲੱਗੀ, ਇਸ ਦਾ ਤੇ ਰੂਪ ਬੜਾ ਸੋਹਣਾ ਹੈ, ਇਸ ਨੂੰ ਨਾ ਵੇਚੀਏ, ਆਪਣੇ ਘਰੇ ਰੱਖੀਏ। ਤਾਂ ਉਹ ਪਠਾਣ ਆਖਣ ਲੱਗਾ, ਮੈਨੂੰ ਇਸ ਦੇ ਬਦਲੇ ਦੋ ਘੋੜੇ ਮਿਲਦੇ ਆ, ਵੇਚੀਏ ਕਿਉਂ ਨਾ? ਤਾਂ ਉਸ ਦੀ ਘਰ ਵਾਲੀ ਆਖਣ ਲੱਗੀ, ਜਿਵੇਂ ਤੁਹਾਡੀ ਮਰਜ਼ੀ ਹੈ, ਮੈਂ ਕੀ ਕਰ ਸਕਦੀ ਹਾਂ। ਇੱਕ ਮੁਗਲ ਦੇ ਘਰ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਉਸਨੇ ਵੇਚ ਦਿੱਤਾ। ਬਦਲੇ ਦੇ ਵਿੱਚ ਦੋ ਘੋੜੇ ਲੈ ਕੇ ਘਰ ਆਇਆ। ਉਹ ਮੁਗਲ ਜਦੋਂ ਗੁਰੂ ਸਾਹਿਬ ਜੀ ਨੂੰ ਘਰ ਲੈ ਕੇ ਗਿਆ, ਆਪਣੀ ਘਰ ਵਾਲੀ ਨੂੰ ਆਖਣ ਲੱਗਾ, ਆ ਵੇਖ, ਬਾਲਕ ਖਰੀਦ ਕੇ ਲਿਆਂਦਾ ਹੈ। ਉਹ ਵੀ ਗੁਰੂ ਸਾਹਿਬ ਜੀ ਦਾ ਸੁੰਦਰ ਰੂਪ ਵੇਖ ਕੇ ਆਖਣ ਲੱਗੀ ਕਿ ਇਸ ਨੂੰ ਆਪਣੇ ਘਰ ਦੇ ਵਿੱਚ ਰੱਖੀਏ। ਤਾਂ ਉਹ ਮੁਗਲ ਆਖਣ ਲੱਗਾ ਕਿ ਮੁੱਲ ਲਿਆਂਦਾ ਹੈ, ਹੈ ਤੇ ਨੌਕਰ, ਤੇ ਘਰ ਦੇ ਕੰਮ ਹੀ ਕਰਾ ਲਿਆ ਕਰਾਂਗੇ, ਦੱਸ ਇਸ ਨੂੰ ਕੰਮ ਕੀ ਲਾਈਏ? ਤਾਂ ਉਹਨਾਂ ਆਖਿਆ ਕਿ ਇਸ ਨੂੰ ਪਾਣੀ ਭਰਨ ਵਾਸਤੇ ਭੇਜਿਆ ਕਰੀਏ। ਉਹਨਾਂ ਸਮਿਆਂ ਦੇ ਵਿੱਚ ਖੂਹਾਂ ਤੋਂ ਪਾਣੀ ਭਰ ਕੇ ਲਿਆਉਂਦੇ ਸਨ। ਤਾਂ ਮੁਗਲ ਨੇ ਆਖਿਆ, ਲੜਕੇ, ਜਾ ਤੂੰ ਸਾਡਾ ਪਾਣੀ ਭਰ ਕੇ ਲਿਆਇਆ ਕਰ। ਗੁਰੂ ਸਾਹਿਬ ਜੀ ਮਹਾਰਾਜ ਹੁਕਮ ਮੰਨ ਕੇ ਉਹ ਪਾਣੀ ਦਾ ਘੜਾ ਲੈਣ ਵਾਸਤੇ ਜਾ ਤੁਰੇ ਨੇ। ਤਾਂ ਜਿਸ ਵੇਲੇ ਗੁਰੂ ਸਾਹਿਬ ਜੀ ਮਹਾਰਾਜ ਖੂਹ ਦੇ ਵਿੱਚ ਵੇਖਦੇ ਨੇ, ਹੁਣ ਪਾਣੀ ਗੁਰੂ ਸਾਹਿਬ ਜੀ ਦੇ ਹੁਕਮ ਦੇ ਵਿੱਚ ਹੈ, ਹਵਾ ਅੱਗ ਗੁਰੂ ਸਾਹਿਬ ਜੀ ਦੇ ਹੁਕਮ 'ਚ ਆ। ਹੁਕਮ ਕੀਤਾ ਕਿ ਜਿੰਨਾ ਚਿਰ ਅਸੀਂ ਹੁਕਮ ਨਾ ਕਰਾਂਗੇ ਕਿਸੇ ਨੂੰ ਪਾਣੀ ਨਾ ਮਿਲੇ। ਤਾਂ ਸਾਰਿਆਂ ਖੂਹਾਂ ਦੇ ਵਿੱਚ ਪਾਣੀ ਸੁੱਕ ਗਿਆ। ਗੁਰੂ ਸਾਹਿਬ ਜੀ ਮਹਾਰਾਜ ਖਾਲੀ ਘੜਾ ਲੈ ਕੇ ਮੁਗਲ ਦੇ ਘਰ ਆਏ। ਆਖਣ ਲੱਗੇ ਕਿ ਮੀਆਂ ਜੀ, ਖੂਹ ਦੇ ਵਿੱਚ ਤੇ ਪਾਣੀ ਹੈ ਨਹੀਂ। ਤਾਂ ਉਹ ਆਖਣ ਲੱਗਾ, ਦੂਸਰੇ ਖੂਹ 'ਤੇ ਚਲੇ ਜਾਓ। ਗੁਰੂ ਸਾਹਿਬ ਜੀ ਮਹਾਰਾਜ ਦੂਸਰੇ ਖੂਹ 'ਤੇ ਗਏ, ਉੱਥੋਂ ਵੀ ਖਾਲੀ ਮੁੜ ਆਏ। ਜਾਂ ਅਗਲਾ ਦਿਨ ਹੋਇਆ ਤੇ ਸਾਰੇ ਸ਼ਹਿਰ ਦੇ ਵਿੱਚ ਇਸ ਗੱਲ ਦੀ ਧੁੰਮ ਪੈ ਗਈ ਕਿ ਸਾਨੂੰ ਖੁਦਾ ਨੇ ਇੱਕੋ ਵਾਰ ਹੀ ਮਾਰ ਦੇਣਾ ਹੈ, ਪਾਣੀ ਸੁੱਕ ਗਿਆ, ਜਿਹੜਾ ਪਾਣੀ ਭਰ ਕੇ ਸੁੱਤੇ ਸਾਂ ਉਹ ਵੀ ਖਤਮ ਹੋ ਗਿਆ, ਹੁਣ ਕੀ ਕਰੀਏ, ਪਾਣੀ ਤੋਂ ਬਿਨਾਂ ਅਸੀਂ ਮਰਦੇ ਹਾਂ, ਇਹਨਾਂ ਨੂੰ ਇੱਕੋ ਵਾਰ ਹੀ ਖੁਦਾ ਨੇ ਮਾਰ ਦੇਣਾ ਹੈ, ਸਾਡਾ ਤੇ ਜੀਵਨ ਹੀ ਔਖਾ ਹੋ ਗਿਆ। ਤੇ ਬਹੁਤੇ ਲੋਕ ਇਹ ਵੇਖਦੇ ਨੇ ਕਿ ਜੋ ਗੁਰੂ ਨਾਨਕ ਪਾਤਸ਼ਾਹ ਜੀ ਇਸ ਪਠਾਣ ਦੇ ਘਰ ਦੇ ਵਿੱਚ ਨੌਕਰ ਦੇ ਰੂਪ ਵਿੱਚ ਹਨ, ਇਹਨਾਂ ਨੂੰ ਕੋਈ ਪਰੇਸ਼ਾਨੀ ਨਹੀਂ, ਇਹ ਤੇ ਬੜੇ ਪ੍ਰਸੰਨ ਆ, ਭਾਵੇਂ ਪਾਣੀ ਹੈ ਭਾਵੇਂ ਨਹੀਂ। ਉਹ ਲੋਕਾਂ ਨੇ ਆਖਿਆ ਕਿ ਸਾਨੂੰ ਚਿੰਤਾ ਲੱਗੀ ਹੈ, ਇਹ ਤੂੰ ਕਿੱਥੋਂ ਲਿਆਂਦਾ ਹੈ ਨੌਕਰ, ਇਹ ਬੜਾ ਪ੍ਰਸੰਨ ਰਹਿੰਦਾ। ਤੇ ਮੁਗਲ ਨੇ ਆਖਿਆ ਕਿ ਇਹ ਤੇ ਮੈਂ ਕੱਲ੍ਹ ਹੀ ਅਜੇ ਮੁੱਲ ਲੈ ਕੇ ਆਇਆ ਹੈ, ਬੜਾ ਹੁਸ਼ਿਆਰ, ਖਾਂਦਾ ਪੀਂਦਾ ਕੁਝ ਨਹੀਂ ਤੇ ਪਰਮੇਸ਼ਰ ਦੀ ਰਜ਼ਾ ਦੇ ਵਿੱਚ ਰਾਜੀ ਰਹਿੰਦਾ, ਇਸ ਨੂੰ ਕੋਈ ਪਰੇਸ਼ਾਨੀ ਨਹੀਂ। ਉਹ ਲੋਕ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ 'ਤੇ ਪੈ ਗਏ। ਆਖਣ ਲੱਗੇ, ਤੁਸੀਂ ਤੇ ਕੋਈ ਮਹਾਂਪੁਰਖ ਲੱਗਦੇ ਜੇ, ਅਸੀਂ ਮਰਦੇ ਹਾਂ, ਸਾਡੇ 'ਤੇ ਕਿਰਪਾ ਕਰੋ। ਤਾਂ ਗੁਰੂ ਸਾਹਿਬ ਜੀ ਆਖਣ ਲੱਗੇ, ਤੁਸੀਂ ਪਰਮੇਸ਼ਰ ਨੂੰ ਨਹੀਂ ਜਾਣਦੇ, ਜੇ ਸਿੱਖ ਹੋਵੋਗੇ ਫਿਰ ਤੁਹਾਨੂੰ ਪਾਣੀ ਮਿਲੇਗਾ। ਉਹਨਾਂ ਲੋਕਾਂ ਆਖਿਆ, ਅਸੀਂ ਸਿੱਖ ਹੋਵਾਂਗੇ, ਸਾਨੂੰ ਪਾਣੀ ਮਿਲਣਾ ਚਾਹੀਦਾ। ਤਾਂ ਗੁਰੂ ਸਾਹਿਬ ਜੀ ਮਹਾਰਾਜ ਨੇ ਜਦੋਂ ਕਿਰਪਾ ਕੀਤੀ, ਸਾਰੇ ਖੂਹਾਂ ਵਿੱਚ ਫਿਰ ਪਾਣੀ ਆ ਗਿਆ। ਤਾਂ ਸਾਰਾ ਹੀ ਉਹ ਮੁਗਲਾਂ ਦਾ ਦੇਸ਼ ਉੱਥੇ ਗੁਰੂ ਸਾਹਿਬ ਜੀ ਦਾ ਸਿੱਖ ਹੋਇਆ। ਸਤਿਗੁਰੂ ਜੀ ਉਹਨਾਂ ਨੂੰ ਨਾਮਦਾਨ ਇਸ਼ਨਾਨ ਦ੍ਰਿੜਾਉਂਦੇ ਨੇ, ਧਰਮ 'ਤੇ ਚੱਲਣ ਦਾ ਉਪਦੇਸ਼ ਦਿੰਦੇ ਨੇ, ਧਰਮਸ਼ਾਲਾ ਬਣਵਾਈਆਂ। ਤਾਂ ਸਤਿਗੁਰੂ ਜੀ ਨੇ ਆਪਣੀ ਉਚਾਰਨ ਕੀਤੀ ਹੋਈ ਬਾਣੀ ਕੰਠ ਕਰਕੇ ਲਿਖ ਲਿਖ ਕੇ ਉਹਨਾਂ ਨੂੰ ਸਮਝਾਈ, ਪੜ੍ਹਨ ਵਾਸਤੇ ਹੁਕਮ ਕੀਤਾ। ਤਾਂ ਗੁਰੂ ਸਾਹਿਬ ਜੀ ਨੇ ਆਖਿਆ, ਸਾਡਾ ਕੋਈ ਸਿੱਖ ਸੰਤ ਵੀ ਇੱਥੇ ਆਵੇ, ਉਸ ਦੀ ਤੁਸੀਂ ਸੇਵਾ ਕਰਿਓ, ਤੁਹਾਡਾ ਭਲਾ ਹੋਵੇਗਾ। ਧਰਮ ਦੀ ਕਿਰਤ ਕਰਿਆ ਕਰੋ, ਵੰਡ ਕੇ ਛਕਿਆ ਕਰੋ। ਸਾਡੇ ਵਾਂਗ ਇੱਦਾਂ ਕਿਸੇ ਨੂੰ ਤੁਸੀਂ ਫੜਨਾ ਨਹੀਂ, ਮੁੱਲ ਨਹੀਂ ਖਰੀਦਣਾ, ਸਗੋਂ ਉਸ ਦੀ ਸੇਵਾ ਕਰਨੀ ਹੈ। ਉਹਨਾਂ ਲੋਕਾਂ ਨੇ ਗੁਰੂ ਸਾਹਿਬ ਜੀ ਮਹਾਰਾਜ ਜੀ ਦਾ ਇਹ ਹੁਕਮ ਮੰਨਿਆ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਹੁਣ ਉਸ ਪਠਾਣ ਨੂੰ ਆਖਣ ਲੱਗੇ ਜਿਸ ਮੁਗਲ ਨੇ ਗੁਰੂ ਸਾਹਿਬ ਜੀ ਨੂੰ ਖਰੀਦਿਆ ਸੀ ਕਿ ਜਿੰਨੇ ਦਾ ਤੂੰ ਸਾਨੂੰ ਖਰੀਦਿਆ ਉਸ ਤੋਂ ਦੂਣਾ ਸਾਡੇ ਕੋਲੋਂ ਮੁੱਲ ਲੈ, ਫਿਰ ਅਸੀਂ ਇੱਥੋਂ ਚੱਲੀਏ। ਤਾਂ ਉਹ ਆਖਣ ਲੱਗਾ ਕਿ ਇਹ ਸਾਰਾ ਪਿੰਡ ਹੀ ਤੁਹਾਡਾ, ਘਰ ਬਾਰ ਵੀ ਆਪ ਜੀ ਦੀ ਮਿਹਰਬਾਨੀ ਦੇ ਕਰਕੇ ਵਸੇ ਆ, ਇਹ ਪਦਾਰਥ ਤੁਹਾਡੇ ਹੀ ਆ, ਤੁਸਾਂ ਨੂੰ ਕਿਸੇ ਗੱਲ ਦੀ ਕੋਈ ਮਨਾਹੀ ਨਹੀਂ। ਜੇ ਤੁਸੀਂ ਸਾਡੇ ਕੋਲ ਰਹਿਣਾ ਚਾਹੁੰਦੇ ਹੋ ਤਾਂ ਤਾਂ ਵੀ ਆਪਣੀ ਮਰਜ਼ੀ ਨਾਲ ਰਹੋ, ਜੇ ਜਾਣਾ ਚਾਹੁੰਦੇ ਹੋ ਤੇ ਜਿੱਥੇ ਜੀਅ ਕਰੇ ਜਾਓ, ਤੁਹਾਡੇ 'ਤੇ ਕੋਈ ਦਬਾਅ ਨਹੀਂ। ਤਾਂ ਗੁਰੂ ਸਾਹਿਬ ਜੀ ਆਖਣ ਲੱਗੇ, ਨਹੀਂ, ਉਹ ਫਲਾਨੀ ਜਗ੍ਹਾ ਤੋਂ ਢੀਮ ਚੁੱਕੋ। ਜਾਂ ਉਸਨੇ ਢੀਮ ਚੁੱਕੀ, ਬੜਾ ਖਜ਼ਾਨਾ ਉਸ ਨੂੰ ਮਿਲਿਆ। ਇਹ ਖਜ਼ਾਨਾ ਵੇਖ ਕੇ ਸਾਰੇ ਪਠਾਣ ਬੜੇ ਹੈਰਾਨ ਹੋ ਗਏ। ਗੁਰੂ ਸਾਹਿਬ ਜੀ ਮਹਾਰਾਜ ਤੇ ਆਪ ਵਸਤੂਆਂ ਦੇ ਮਾਲਕ ਨੇ। ਤਾਂ ਸਾਧ ਸੰਗਤ ਜੀਓ, ਗੁਰੂ ਸਾਹਿਬ ਜੀ ਮਹਾਰਾਜ ਉਥੋਂ ਇਹੋ ਹੀ ਉਪਦੇਸ਼ ਦੇ ਕੇ ਕਿ ਭਜਨ ਬੰਦਗੀ ਕਰਿਆ ਕਰੋ, ਕਿਰਤ ਧਰਮ ਦੀ ਕਰਿਆ ਕਰੋ, ਵੰਡ ਕੇ ਖਾਇਆ ਕਰੋ, ਆਏ ਗਏ ਦੀ ਸੇਵਾ ਕਰਿਆ ਕਰੋ। ਉਹਨਾਂ ਨੂੰ ਸਿੱਖ ਬਣਾ ਕੇ ਫਿਰ ਉਸੇ ਮੰਡੀ ਵਿੱਚ ਆ ਪਹੁੰਚੇ। ਥੋੜ੍ਹਾ ਚਿਰ ਬੀਤਿਆ, ਜਿਹੜਾ ਰੋਹਿਲਾ ਪਠਾਣ ਗੁਰੂ ਸਾਹਿਬ ਜੀ ਨੂੰ ਚੁੱਕ ਕੇ ਲੈ ਗਿਆ ਸੀ ਉਹ ਫੇਰ ਆ ਗਿਆ। ਉਹਨੇ ਵੇਖਿਆ ਕਿ ਇਹ ਤੇ ਉਹੀ ਲੜਕਾ, ਉਹ ਫੇਰ ਚੁੱਕ ਕੇ ਆਪਣੇ ਘਰ ਲੈ ਗਿਆ। ਉਹਦੀ ਔਰਤ ਆਖਣ ਲੱਗੀ ਕਿ ਇਸ ਨੂੰ ਆਪਣੇ ਘਰ ਦੇ ਵਿੱਚ ਰੱਖਾਂਗੀ। ਤਾਂ ਉਸ ਨੇ ਆਖਿਆ ਕਿ ਮੈਂ ਇਸ ਨੂੰ ਹੁਣ ਹੋਰ ਕਿਸੇ ਸ਼ਹਿਰ ਜਾ ਕੇ ਵੇਚ ਕੇ ਆਵਾਂਗਾ, ਇਸ ਦੇ ਮੈਨੂੰ ਦੋ ਘੋੜੇ ਮਿਲਦੇ ਆ। ਉਹ ਫਿਰ ਵੇਚ ਆਇਆ, ਘੋੜੇ ਲੈ ਆਇਆ। ਜਿਸ ਨੇ ਮੁੱਲ ਲਿਆ ਉਹ ਆਪਣੇ ਘਰ ਲੈ ਗਿਆ। ਘਰ ਦੇ ਕੰਮ ਗੁਰੂ ਸਾਹਿਬ ਜੀ ਨੂੰ ਦੱਸ ਰਿਹਾ ਕਿ ਇਸ ਤਰ੍ਹਾਂ ਤੂੰ ਘਰ ਦੇ ਕੰਮ ਕਰਨੇ ਨੇ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜਦੋਂ ਉਸ ਸ਼ਹਿਰ ਗਏ, ਉਸ ਸ਼ਹਿਰ ਦਾ ਪਾਣੀ, ਅਨਾਜ ਤੇ ਅੱਗ, ਇਹ ਸਾਰੀਆਂ ਚੀਜ਼ਾਂ ਬੰਦ ਕਰ ਦਿੱਤੀਆਂ। ਤਾਂ ਲੋਕ ਲੱਗੇ ਤਰਾਸ ਤਰਾਸ ਕਰਨ ਕਿ ਸਾਰਾ ਕੁਝ ਇੱਕ ਵਾਰ ਹੀ ਮੁੱਕ ਗਿਆ। ਇਹ ਕੌਤਕ ਵੇਖ ਕੇ ਜਿਹੜੇ ਭਲੇ ਸਿਆਣੇ ਲੋਕ ਸਨ, ਉਹਨਾਂ ਆਖਿਆ ਕਿ ਚਲੋ ਭਾਈ, ਸਾਰੇ ਇਕੱਠੇ ਹੋ ਕੇ ਆਪਣੇ ਪੀਰ ਮਨਾਈਏ। ਸਾਰਿਆਂ ਲੋਕਾਂ ਨੇ ਆਪੋ ਆਪਣੀ ਬੁੱਧ ਦੇ ਮੁਤਾਬਕ ਬੜੇ ਪੀਰ ਫਕੀਰ ਮਨਾਏ, ਪਰ ਕੁਝ ਹਾਸਲ ਨਾ ਹੋਇਆ। ਗੁਰੂ ਨਾਨਕ ਪਾਤਸ਼ਾਹ ਜੀ ਜਿਸ ਮੁਗਲ ਨੇ ਉਹਨਾਂ ਨੂੰ ਖਰੀਦਿਆ ਸੀ, ਆਖਣ ਲੱਗੇ, ਜੇ ਤੁਸੀਂ ਗੁਰੂ ਦੇ ਸਿੱਖ ਹੋਵੋਗੇ ਤਾਂ ਸਾਰਾ ਕੁਝ ਮਿਲੇਗਾ, ਜੇ ਤੁਸੀਂ ਪੀਰ ਮਨਾਉਂਦੇ ਰਹੋਗੇ ਕੁਝ ਪ੍ਰਾਪਤ ਨਹੀਂ ਹੋਣਾ। ਤਾਂ ਮੁਗਲ ਨੇ ਸਾਰਿਆਂ ਲੋਕਾਂ ਨੂੰ ਸੱਦ ਕੇ ਆਖਿਆ ਕਿ ਭਾਈ, ਇਹ ਜੋ ਲੜਕਾ ਮੈਂ ਕੱਲ੍ਹ ਮੁੱਲ ਖਰੀਦਿਆ, ਇਹ ਆਖਦਾ ਗੁਰੂ ਦੇ ਸਿੱਖ ਹੋਵੋ, ਮੈਂ ਤੁਹਾਨੂੰ ਸਾਰੀਆਂ ਚੀਜ਼ਾਂ ਦਵਾਵਾਂਗਾ। ਤਾਂ ਸਾਰਿਆਂ ਲੋਕਾਂ ਨੇ ਆਖਿਆ ਕਿ ਅਸੀਂ ਤੇ ਮਰਦੇ ਪਏ ਹਾਂ, ਜੋ ਤੁਸੀਂ ਆਖੋ ਸਾਨੂੰ ਮਨਜ਼ੂਰ ਹੈ, ਕਬੂਲ ਹੈ। ਸਾਰੇ ਹੀ ਇਕੱਠੇ ਹੋ ਕਰਕੇ ਗੁਰਾਂ ਦੇ ਚਰਨੀਂ ਲੱਗੇ, ਸਿੱਖ ਹੋਏ। ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਨੂੰ ਆਪਣੇ ਚਰਨ ਧੋ ਕੇ ਪੌਲ ਦਿੱਤੀ, ਲੱਗੇ ਗੁਰੂ ਗੁਰੂ ਜਪਣ। ਗੁਰੂ ਨਾਨਕ ਪਾਤਸ਼ਾਹ ਜੀ ਨੇ ਉਹਨਾਂ ਨੂੰ ਸਭ ਕੁਝ ਦਵਾ ਦਿੱਤਾ ਪਰਮੇਸ਼ਰ ਪਾਸੋਂ। ਇਸੇ ਤਰ੍ਹਾਂ ਉਹਨਾਂ ਨੂੰ ਵੀ ਨਾਮ ਜਪਣਾ, ਦਾਨ ਕਰਨਾ, ਦਇਆ ਕਰਨੀ, ਧਰਮ ਵਿੱਚ ਰਹਿਣਾ, ਇਸ਼ਨਾਨ ਕਰਨਾ, ਇਹ ਗੁਰੂ ਸਾਹਿਬ ਜੀ ਨੇ ਉਪਦੇਸ਼ ਦਿੱਤਾ। ਆਖਿਆ ਉਪਕਾਰ ਕਰਿਆ ਕਰੋ, ਧਰਮਸ਼ਾਲਾ ਬਣਾਓ ਤੇ ਆਏ ਗਏ ਸਿੱਖ ਸਾਧ ਦੀ ਸੇਵਾ ਕਰਿਆ ਕਰੋ। ਉਹਨੂੰ ਇਸ ਤਰ੍ਹਾਂ ਫੜਨਾ ਨਹੀਂ, ਉਸ ਦੀ ਸੇਵਾ ਕਰਨੀ ਹੈ, ਗੁਲਾਮ ਨਹੀਂ ਬਣਾਉਣਾ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਉਸ ਮੁਗਲ ਨੂੰ ਵੀ ਆਖਣ ਲੱਗੇ ਕਿ ਤੁਸੀਂ ਵੀ ਜਾ ਕਰਕੇ ਉੱਥੋਂ ਪੱਥਰ ਦੀ ਸਿੱਲ ਚੁੱਕੋ। ਜਾਂ ਉਸ ਮੁਗਲ ਨੇ ਪੱਥਰ ਦੀ ਸਿੱਲ ਚੁੱਕੀ, ਪੱਥਰ ਚੁੱਕਿਆ ਤੇ ਬੜੀ ਮਾਇਆ ਉਸ ਨੂੰ ਮਿਲੀ। ਤਾਂ ਗੁਰੂ ਸਾਹਿਬ ਜੀ ਆਖਣ ਲੱਗੇ, ਇਹ ਦੌਲਤ ਤੁਹਾਡੀ ਹੈ, ਇਸ ਨੂੰ ਲੈ ਲਓ। ਮੁਗਲ ਨੇ ਆਖਿਆ, ਗੁਰੂ ਜੀ, ਮੈਂ ਕਿਸ ਤਰ੍ਹਾਂ ਕਹਾਂ ਕਿ ਤੁਸੀਂ ਇੱਥੋਂ ਚਲੇ ਜਾਓ, ਮੈਂ ਤੇ ਆਖਦਾ ਤੁਸੀਂ ਇੱਥੇ ਰਹੋ, ਪਰ ਫਿਰ ਵੀ ਜਿੱਦਾਂ ਤੁਹਾਡੀ ਖੁਸ਼ੀ ਹੈ ਉੱਦਾਂ ਹੀ ਆਪ ਜੀ ਕਰੋ, ਇਹ ਮਾਇਆ ਵੀ ਤੁਹਾਡੀ ਹੈ। ਤਾਂ ਗੁਰੂ ਸਾਹਿਬ ਜੀ ਆਖਣ ਲੱਗੇ, ਨਹੀਂ, ਇਹ ਤੁਹਾਨੂੰ ਦਿੱਤੀ, ਇਸ ਨੂੰ ਸਾਂਭੋ। ਤਾਂ ਗੁਰੂ ਸਾਹਿਬ ਜੀ ਮਹਾਰਾਜ ਉਹਨਾਂ ਪਠਾਣਾਂ ਨੂੰ ਵੀ ਇਸ ਤਰ੍ਹਾਂ ਨਿਹਾਲ ਕਰਦੇ ਹੋਏ ਉੱਥੋਂ ਚਲੇ ਗਏ। ਫਿਰ ਉਸੇ ਮੰਡੀ ਵਿੱਚ ਆ ਗਏ। ਅਗਲਾ ਦਿਨ ਹੋਇਆ, ਉਹ ਰੋਹੀਲਾ ਪਠਾਣ ਫਿਰ ਵੇਖਦਾ ਕਿ ਬਾਲਕ ਫਿਰ ਉੱਥੇ ਹੀ ਬੈਠਾ, ਫਿਰ ਫੜ ਕੇ ਲੈ ਗਿਆ। ਹੁਣ ਹੋਰ ਪਿੰਡ ਜਾ ਕੇ ਵੇਚ ਦਿੱਤਾ। ਤਾਂ ਗੁਰੂ ਸਾਹਿਬ ਜੀ ਮਹਾਰਾਜ ਜਦੋਂ ਉੱਥੇ ਚਲੇ ਗਏ ਜਿੱਥੇ ਗੁਰੂ ਸਾਹਿਬ ਜੀ ਨੂੰ ਵੇਚਿਆ ਸੀ, ਉਸ ਦੀ ਵੀ ਪਤਨੀ ਗੁਰੂ ਸਾਹਿਬ ਜੀ ਦਾ ਰੂਪ ਵੇਖ ਕੇ ਬੜੀ ਰੀਝੀ। ਤਾਂ ਉਹ ਰੋਹੀਲਾ ਜੋ ਹੈ ਉਹ ਤੇ ਗੁਰੂ ਸਾਹਿਬ ਜੀ ਨੂੰ ਵੇਚ ਕੇ ਘੋੜੇ ਲੈ ਕੇ ਆਪਣੇ ਘਰ ਆਇਆ। ਤਾਂ ਹੁਣ ਉਹ ਪਠਾਣ ਗੁਰੂ ਸਾਹਿਬ ਜੀ ਮਹਾਰਾਜ ਨੂੰ ਆਖਣ ਲੱਗਾ ਕਿ ਤੂੰ ਮੇਰੇ ਦੁੰਬੇ ਚਾਰ ਕੇ ਲਿਆਇਆ ਕਰ। ਗੁਰੂ ਸਾਹਿਬ ਜੀ ਆਖਣ ਲੱਗੇ, ਚਰਾਉਣ ਤੇ ਮੈਂ ਚਲਿਆ ਜਾਵਾਂਗਾ, ਪਰ ਮੈਂ ਜਦੋਂ ਇਸ ਵਗ ਨੂੰ ਚਾਰਨ ਗਿਆ, ਜਿਸ ਨੂੰ ਵੀ ਮੈਂ ਸੋਟੀ ਮਾਰ ਦਿੱਤੀ, ਉਹ ਮਰ ਜਾਂਦਾ, ਮੈਂ ਹੈ ਹੀ ਇੱਦਾਂ ਦਾ। ਇਸੇ ਕਰਕੇ ਤੇ ਮੇਰੇ ਮਾਪਿਆਂ ਨੇ ਮੈਨੂੰ ਘਰੋਂ ਕੱਢਿਆ। ਜੇ ਤੈਨੂੰ ਇਤਬਾਰ ਨਹੀਂ ਆਉਂਦਾ ਤੇ ਪਰਤਾ ਕੇ ਵੇਖ ਲੈ। ਉਸ ਨੇ ਆਖਿਆ, ਮਾਰ। ਤਾਂ ਗੁਰੂ ਸਾਹਿਬ ਜੀ ਨੇ ਛੜੀ ਮਾਰੀ, ਦੁੰਬਾ ਮਰ ਗਿਆ। ਤਾਂ ਮੁਗਲ ਨੇ ਆਖਿਆ, ਇਸ ਨੂੰ ਜੀਂਦਾ ਕਰ ਦੇ, ਤੈਨੂੰ ਕੋਈ ਹੋਰ ਕੰਮ ਦੱਸ ਦੇਵਾਂਗਾ। ਗੁਰੂ ਸਾਹਿਬ ਜੀ ਨੇ ਆਖਿਆ, ਉੱਠ ਦੁੰਬਿਆ ਚਰ। ਤਾਂ ਉਹ ਭੇਡੂ ਉੱਠ ਕੇ ਚਰਨ ਲੱਗ ਪਿਆ। ਮੁਗਲ ਨੇ ਆਖਿਆ, ਤੂੰ ਮੇਰੇ ਬਾਗ ਦੇ ਵਿੱਚ ਜਾ ਕੇ ਕੰਮ ਕਰਿਆ ਕਰ। ਗੁਰੂ ਸਾਹਿਬ ਜੀ ਆਖਣ ਲੱਗੇ, ਮੇਰੇ ਅੰਦਰ ਵੜਨ ਦੇ ਨਾਲ ਤੇਰਾ ਬਾਗ ਸੁੱਕ ਜੇਗਾ। ਤਾਂ ਉਹ ਆਖਣ ਲੱਗਾ, ਇੱਦਾਂ ਕਿੱਦਾਂ ਹੋ ਸਕਦਾ? ਗੁਰੂ ਸਾਹਿਬ ਜੀ ਬਾਗ ਦੇ ਵਿੱਚ ਗਏ, ਉਸ ਦਾ ਬਾਗ ਸੁੱਕ ਗਿਆ। ਬਾਹਰ ਪੈਰ ਪਾਇਆ ਤੇ ਬਾਗ ਹਰਿਆ ਹੋ ਗਿਆ। ਮੁਗਲ ਨੂੰ ਅਜੇ ਵੀ ਕੋਈ ਸਮਝ ਨਹੀਂ ਆ ਰਹੀ। ਮੁਗਲ ਆਖਣ ਲੱਗਾ, ਸਾਡੇ ਦਾਣੇ ਪੀਹਾ ਕਰ। ਗੁਰੂ ਸਾਹਿਬ ਜੀ ਆਖਣ ਲੱਗੇ, ਤੁਹਾਣੇ ਤੁਹਾਡੇ ਦਾਣੇ ਤਾਂ ਮੈਂ ਪੀਹ ਦਾਂਗਾ, ਪਰ ਆਟਾ ਕਿੱਥੋਂ ਲਓਗੇ? ਮੈਂ ਤੇ ਕਦੇ ਜਿਉਂ ਜੰਮਿਆ ਅੱਜ ਤੱਕ ਰੱਜਿਆ ਨਹੀਂ, ਸੌ ਮਣ ਤੇ ਮੇਰਾ ਆਪਣਾ ਆਹਾਰ ਆ। ਤੇ ਮੁਗਲ ਆਖਣ ਲੱਗਾ, ਅੱਛਾ, ਵੇਖ ਲੈਂਦੇ ਕਿੰਨਾ ਕੁ ਖਾ ਲੈਨਾ। ਆਹ ਸੌ ਮਣ ਕਣਕ ਕੋਠੀ ਦੇ ਵਿੱਚ ਹੈ, ਇਹ ਪੀਹ, ਵੇਖ ਲੈਂਦੇ ਆਟਾ ਕਿੱਥੇ ਜਾਂਦਾ। ਆਪਣੇ ਨੌਕਰਾਂ ਨੂੰ ਆਖਿਆ, ਭਾਈ ਕਣਕ ਕੱਢ ਕੇ ਲਿਆ ਕੇ ਦਿਓ ਇਸ ਨੂੰ। ਮੁਗਲਾਂ ਦੇ ਨੌਕਰ ਕਣਕ ਲਿਆਉਂਦੇ ਨੇ, ਗੁਰੂ ਸਾਹਿਬ ਜੀ ਪੀਂਹਦੇ ਨੇ। ਪੀਂਹਦਿਆਂ ਪੀਂਹਦਿਆਂ ਸਾਰੀ ਕਣਕ ਪੀਸੀ ਗਈ, ਆਟਾ ਨਾ ਨਿਕਲਿਆ। ਜਦ ਉਸ ਮੁਗਲ ਦੀ ਘਰਵਾਲੀ ਬਾਹਰ ਆਈ, ਆਖਣ ਲੱਗੀ, ਕੋਠੀ ਸਾਰੀ ਵਿਹਲੀ ਹੋ ਗਈ ਹੈ, ਆਟਾ ਬਿਲਕੁਲ ਨਹੀਂ। ਇਹ ਵੇਖ ਕੇ ਰੌਲਾ ਪਾ ਦਿੱਤਾ। ਆਖਣ ਲੱਗੀ, ਇਹ ਬਲਾ ਕਿੱਥੋਂ ਲੈ ਆਂਦੀ, ਸਾਡਾ ਤੇ ਸਾਰਾ ਘਰ ਹੀ ਉਜਾੜਤਾ। ਤਾਂ ਉਹ ਮੁਗਲਾਣੀ ਰੋਂਦੀ ਪਿੱਟਦੀ ਕਦੀ ਅੰਦਰ ਜਾਵੇ, ਕਦੀ ਬਾਹਰ ਆਵੇ, ਮੂੰਹ ਤੋਂ ਆਖੇ ਕਿ ਇਸ ਬਲਾ ਨੂੰ ਬਾਹਰ ਕੱਢ, ਇਹ ਤੂੰ ਕੀ ਕੀਤਾ? ਇਸੇ ਤਰ੍ਹਾਂ ਸਾਰੇ ਜੋ ਸਨ ਉਹ ਗੁਰੂ ਸਾਹਿਬ ਜੀ ਮਹਾਰਾਜ ਵੱਲ ਵੇਖ ਕੇ ਹੈਰਾਨ ਹੋ ਗਏ। ਕੋਈ ਆਖੇ ਇਹ ਕੋਈ ਔਲੀਆ ਹੈ, ਕੋਈ ਆਖੇ ਇਹ ਕੋਈ ਵੱਡਾ ਪੀਰ ਹੈ। ਤਾਂ ਮੁਗਲ ਨੇ ਆਖਿਆ, ਹੇ ਸਾਈਂ ਦੇ ਪਿਆਰੇ, ਅਸੀਂ ਤੇਰੀ ਬੜੀ ਬੇਅਦਬੀ ਕੀਤੀ ਹੈ, ਸਾਡੇ ਗੁਨਾਹਾਂ ਨੂੰ ਬਖਸ਼, ਜਿੱਧਰ ਤੁਸੀਂ ਜਾਓ ਸਾਨੂੰ ਕੋਈ ਇਤਰਾਜ਼ ਨਹੀਂ, ਆਪ ਜੀ ਜਾ ਸਕਦੇ ਜੇ। ਗੁਰੂ ਸਾਹਿਬ ਜੀ ਨੇ ਆਖਣਾ, ਜਿੰਨੇ ਤੂੰ ਪੈਸੇ ਖਰਚੇ ਨੇ ਉਸ ਤੋਂ ਦੁੱਗਣਾ ਮੁੱਲ ਲੈ ਲਵੋ, ਫਿਰ ਅਸੀਂ ਜਾਵਾਂਗੇ, ਦਏ ਤੋਂ ਬਿਨਾਂ ਨਹੀਂ ਜਾਂਦੇ। ਗੁਰੂ ਨਾਨਕ ਪਾਤਸ਼ਾਹ ਜੀ ਆਪਣੀ ਸੋਟੀ ਵਿੱਚੋਂ ਆਪਣੀ ਗੁਰੂ ਨਾਨਕ ਪਾਤਸ਼ਾਹ ਜੀ ਰੋਟੀ ਵਿੱਚੋਂ ਇੱਕ ਲਾਲ ਕੱਢ ਕੇ ਦਿੰਦੇ ਨੇ। ਆਖਣ ਲੱਗੇ, ਤੇਰੇ ਤਾਈਂ ਕੋਈ ਮੁੱਲ ਘੱਟ ਦੇਵੇ, ਤੂੰ ਲਾਲ ਨੂੰ ਫਿਰ ਵਾਪਸ ਲੈ ਆਵੀਂ, ਇਸ ਲਾਲ ਨੂੰ ਵੇਚ ਕੇ ਧਨ ਲੈ ਆ। ਉਹ ਮੁਗਲ ਉਸ ਲਾਲ ਨੂੰ ਬਾਜ਼ਾਰ ਵਿੱਚ ਲੈ ਕੇ ਵੇਚਣ ਗਿਆ। ਸਰਾਫ ਦੀ ਦੁਕਾਨ 'ਤੇ ਗਿਆ। ਸ਼ਾਹੂਕਾਰ ਨੇ ਲਾਲ ਵੇਖਿਆ, ਆਖਣ ਲੱਗਾ, ਭਾਈ ਇਹ ਕੀਮਤੀ ਲਾਲ ਤੇਰੇ ਪਾਸ ਕਿੱਥੋਂ ਆ ਗਿਆ? ਜਿੰਨੇ ਰੁਪਈਏ ਤੈਨੂੰ ਮੈਂ ਦੇ ਦੇਵਾਂ ਓਨੇ ਹੀ ਥੋੜ੍ਹੇ ਹਨ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲੋਂ ਫੇਰ ਲੈ ਆਇਆ, ਆਖਣ ਲੱਗਾ, ਮਹਾਰਾਜ ਇਹ ਤੇ ਬੜਾ ਕੀਮਤੀ ਹੈ, ਇਹਦੀ ਕੀਮਤ ਨਹੀਂ ਕੋਈ ਦੇ ਸਕਿਆ, ਇਹ ਆਪ ਹੀ ਰੱਖੋ। ਗੁਰੂ ਸਾਹਿਬ ਜੀ ਮਹਾਰਾਜ ਉਸ ਮੁਗਲ ਨੂੰ ਖੁਸ਼ ਕਰਦੇ ਨੇ। ਤਾਂ ਸਤਿਗੁਰੂ ਜੀ ਆਖਣ ਲੱਗੇ, ਤੁਸੀਂ ਕਿਉਂ ਇੱਦਾਂ ਦੀਆਂ ਗੱਲਾਂ ਕਰਦੇ ਜੇ, ਇਹ ਤੁਹਾਨੂੰ ਬਖਸ਼ਿਸ਼ ਕਰ ਦਿੱਤੀ ਹੈ। ਇਹ ਸੁਣ ਕੇ ਗੁਰੂ ਸਾਹਿਬ ਜੀ ਮਹਾਰਾਜ ਜਦੋਂ ਮੁਗਲ ਗੁਰੂ ਸਾਹਿਬ ਜੀ ਦੀਆਂ ਗੱਲਾਂ ਸੁਣਦਾ ਹੈ, ਚਰਨਾਂ 'ਤੇ ਢਹਿ ਪਿਆ। ਆਖਣ ਲੱਗਾ, ਗੁਰੂ ਜੀ ਸਾਨੂੰ ਆਪਣਾ ਸਿੱਖ ਕਰੋ। ਉਹਨਾਂ ਮੁਗਲਾਂ ਨੂੰ ਗੁਰੂ ਸਾਹਿਬ ਜੀ ਨੇ ਆਪਣਾ ਸਿੱਖ ਕੀਤਾ। ਉਹ ਵੀ ਲੱਗੇ ਗੁਰੂ ਗੁਰੂ ਜਪਣ। ਉੱਥੇ ਵੀ ਗੁਰੂ ਸਾਹਿਬ ਜੀ ਨੇ ਨਾਮਦਾਨ ਇਸ਼ਨਾਨ ਦ੍ਰਿੜਾਇਆ। ਆਖਿਆ, ਭਾਈ ਇੱਥੇ ਸਾਡਾ ਜੇ ਕੋਈ ਸਿੱਖ ਵੀ ਆ ਜੇ, ਉਹਨੂੰ ਇੱਦਾਂ ਫੜ ਕੇ ਬੰਦੀ ਨਾ ਬਣਾਇਓ, ਉਸ ਦੀ ਸੇਵਾ ਕਰਿਓ, ਨਾਮ ਜਪਿਆ ਕਰੋ, ਕਿਰਤ ਧਰਮ ਦੀ ਕਰਿਆ ਕਰੋ, ਕਿਸੇ ਨੂੰ ਦੁਖੀ ਨਾ ਕਰਿਓ। ਇਹ ਸਿੱਖਿਆ ਦੇ ਕੇ ਗੁਰੂ ਜੀ ਉੱਥੋਂ ਵਿਦਿਆ ਹੋਏ। ਤਾਂ ਫਿਰ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਉਸੇ ਮੰਡੀ ਦੇ ਵਿੱਚ ਆ ਗਏ। ਅਗਲਾ ਦਿਨ ਹੋਇਆ, ਉਹ ਫਿਰ ਰੁਹੇਲਾ ਪਠਾਣ ਨਿਕਲਿਆ ਤੇ ਵੇਖਣ ਲੱਗਾ ਬਾਲਕ ਫੇਰ ਉੱਥੇ ਬੈਠਾ। ਫਿਰ ਗੁਰੂ ਸਾਹਿਬ ਜੀ ਨੂੰ ਚੁੱਕ ਕੇ ਵੇਚਣ ਵਾਸਤੇ ਲੈ ਗਿਆ। ਹੁਣ ਉਸ ਰੁਹੇਲੇ ਪਠਾਣ ਦੀ ਘਰਵਾਲੀ ਆਖਣ ਲੱਗੀ ਕਿ ਕੋਈ ਇੱਕ ਵਾਰ ਆਉਂਦਾ ਆਪਣੀ ਜਾਨ ਬਚਾ ਕੇ ਨੱਸ ਜਾਂਦਾ, ਕੋਈ ਦੋ ਵਾਰ ਆਉਂਦਾ, ਪਰ ਵੇਖ ਤੂੰ ਇਸ ਨੂੰ ਕਈ ਵਾਰ ਵੇਚਿਆ, ਇਹ ਫਿਰ ਘੜੀ ਘੜੀ ਆਉਂਦਾ। ਤੇਰੇ ਮਨ ਦੇ ਵਿੱਚ ਇੱਦਾਂ ਨਹੀਂ ਕੋਈ ਗੱਲ ਸੁੱਝਦੀ, ਇਹ ਕੋਈ ਮਹਾਂਪੁਰਖ ਆ, ਇਹ ਕੋਈ ਪਰਮੇਸ਼ਰ ਦਾ ਪਿਆਰਾ ਪਰਮੇਸ਼ਰ ਦਾ ਰੂਪ ਆ। ਮੈਂ ਤੇ ਇਹ ਗੱਲ ਆਖਦੀ ਐ ਕਿ ਤੂੰ ਬੜੇ ਗੁਨਾਹ ਕੀਤੇ, ਇਸ ਦੇ ਚਰਨੀਂ ਪੈ ਕੇ ਆਪਣੇ ਗੁਨਾਹ ਬਖਸ਼ਾ ਲੈ। ਹੁਣ ਉਸ ਨੂੰ ਵੀ ਇਸ ਗੱਲ ਦੀ ਸਮਝ ਆਈ ਕਿ ਵਾਕਿਆ ਹੀ ਇਹ ਵਾਰ-ਵਾਰ ਇੱਥੇ ਹੀ ਕਿਉਂ ਆਉਂਦਾ, ਜਦੋਂ ਪਤਾ ਹੈ ਕਿ ਇਸ ਨੂੰ ਇੱਥੋਂ ਮੈਂ ਚੁੱਕ ਕੇ ਵੇਚ ਦਿੰਦਾ ਹਾਂ। ਗੁਰੂ ਸਾਹਿਬ ਜੀ ਦੇ ਚਰਨਾਂ 'ਤੇ ਆ ਪਿਆ, ਆਖਣ ਲੱਗਾ, ਗਰੀਬ ਨਵਾਜ ਮੈਂ ਭੁੱਲਾਂ, ਮੇਰੇ 'ਤੇ ਕਿਰਪਾ ਕਰੋ, ਮੈਨੂੰ ਬਖਸ਼ੋ। ਤਾਂ ਗੁਰੂ ਸਾਹਿਬ ਜੀ ਆਖਣ ਲੱਗੇ ਕਿ ਭਾਈ ਤੇਰਾ ਗੁਨਾਹ ਬਖਸ਼ਿਆ ਜਾਵੇਗਾ, ਪਰ ਤੂੰ ਇੱਦਾਂ ਕੰਮ ਕਰ, ਪਹਿਲਾਂ ਇਹ ਕਰਮ ਕਰਨਾ ਛੱਡ ਦੇ, ਫਿਰ ਤੇਰਾ ਭਲਾ ਹੋਵੇਗਾ।
ਉਹ ਰਹੇਲਾ ਵੀ ਗੁਰੂ ਸਾਹਿਬ ਜੀ ਦਾ ਸਿੱਖ ਹੋਇਆ, ਲੱਗਾ ਗੁਰੂ ਗੁਰੂ ਜਪਣ। ਗੁਰੂ ਨਾਨਕ ਜੀ ਨੇ ਉਸ ਨੂੰ ਸਿੱਖ ਬਣਾ ਕੇ ਉਪਦੇਸ਼ ਕੀਤਾ ਕਿ ਇੱਥੇ ਕੋਈ ਵੀ ਸਿੱਖ ਸੰਤ ਗ੍ਰਸਤੀ ਆਵੇ, ਸਾਡਾ ਨਾਮ ਲਵੇ, ਉਹਨੂੰ ਫੜਿਓ ਨਾ, ਸਗੋਂ ਉਹਦੀ ਸੇਵਾ ਕਰਿਓ, ਅੰਨ ਪਾਣੀ ਨਾਲ, ਬਸਤਰਾਂ ਨਾਲ ਤੁਹਾਡਾ ਭਲਾ ਹੋਵੇਗਾ। ਤੁਸਾਂ ਨੇ ਨਾਮ ਜਪਣਾ ਹੈ, ਧਰਮ ਦੀ ਕਿਰਤ ਕਰਨੀ ਹੈ, ਵੰਡ ਕੇ ਛਕਣਾ ਹੈ, ਬਾਣੀ ਪੜ੍ਹਨੀ ਹੈ, ਹਰ ਵੇਲੇ ਪਰਮੇਸ਼ਰ ਦਾ ਸਿਮਰਨ ਕਰਿਆ ਕਰੋ, ਸੱਚ ਬੋਲਿਆ ਕਰੋ। ਉਹ ਰਹੇਲੇ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਤੇ ਟੇਕਿਆ ਮੱਥਾ, ਸਾਰੀਆਂ ਗੱਲਾਂ ਮੰਨੀਆਂ, ਆਖਣ ਲੱਗਾ, ਮਹਾਰਾਜ ਮੇਰੇ ਤੇ ਮਿਹਰ ਰੱਖੋ। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਉਸ ਨੂੰ ਵੀ ਫਿਰ ਖੁਸ਼ੀਆਂ ਬਖਸ਼ਿਸ਼ ਕਰਦੇ, ਅੱਗੇ ਚਾਲੇ ਮਾਰਦੇ ਨੇ। ਸੋ ਇਹ ਸਾਖੀ ਸੀ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਰਹੇਲੇ ਨੇ ਗੁਲਾਮ ਬਣਾ ਕੇ ਵੇਚ ਦਿੱਤਾ ਸੀ। ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਆਪਣੇ ਵਿਚਾਰ ਕਮੈਂਟਾਂ ਰਾਹੀਂ ਦੱਸੋ ਤੇ ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਸਤਿਗੁਰੂ ਜੀ ਕਿਰਪਾ ਕਰਨ, ਸੰਗਤਾਂ ਦੀਆਂ ਚੜ੍ਹਦੀਆਂ ਕਲਾ ਕਰਨ, ਆਸਾਂ ਮੁਰਾਦਾਂ ਪੂਰੀਆਂ ਕਰਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।